ਲਓ ਜੀ, ਆਪਾਂ ਲੱਗੇ ਅੱਜ ਪਿੰਨੀਆਂ ਬਣਾਉਣ। ਮੈਂ ਨਾ ਸਾਰੀਆਂ ਚੀਜ਼ਾਂ ਜਿਹੜੀਆਂ ਆ ਭੁੰਨ ਲਈਆਂ ਇਸ ਕੜਾਹੀ ਦੇ ਵਿੱਚ। ਇਹ ਕੜਾਹੀ ਮੈਂ ਤਾਂ ਦਿਖਾਉਂਦੀ ਆ ਵੀ ਤੁਹਾਡੇ ਵੀ ਇੱਦਾਂ ਪਿੱਤਲ ਦੀ ਕੜਾਹੀ ਹੈਗੀ ਜਾਂ ਨਹੀਂ। ਅਲਸੀ ਵੀ ਮੈਂ ਭੁੰਨ ਕੇ ਜਿੱਦਾਂ ਪੀਸ ਲਈ, ਪਰ ਥੋੜ੍ਹੀ ਮੋਟੀ ਪੀਸ ਹੋਈ ਆ ਮੇਰੇ ਤੋਂ। ਸੌਂਫ ਵੀ, ਇੱਧਰ ਬਦਾਮ ਤੇ ਆਹ ਹੈਗੇ ਆ ਫੂਲ ਮਖਾਣੇ। ਮੈਂ ਸਾਰਾ ਕੁਛ ਜਿਹੜਾ ਆ ਇੱਦਾਂ ਸੁੱਕਾ ਇਹਨੂੰ ਭੁੰਨ ਭੁੰਨ ਕੇ ਤੇ ਪੀਸ ਲਿਆ ਆ। ਤਾਂ ਜਿਹੜੀ ਅਲਸੀ ਆ ਨਾ, ਥੋੜ੍ਹਾ ਮੋਟੀ ਰਹਿ ਗਈ ਆ, ਕਿਉਂਕਿ ਸਾਡੀ ਗ੍ਰਾਈਂਡਰ ਜਿਹੜੀ ਖਰਾਬ ਹੋਈ ਆ। ਮੈਂ ਤੜਕੇ ਆ ਜਿਹਦੇ 'ਚ ਪੀਸੀ ਦਾ ਉਹਦੇ ਵਿੱਚ ਹੀ ਇਹਨੂੰ ਪੀਸਿਆ, ਥੋੜ੍ਹੀ ਮੋਟੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੇਖੀ ਜਾਊਗੀ। ਤਾਂ ਮੈਂ ਨਾ ਇਹਦੇ ਵਿੱਚ ਹੀ ਫਿਰ ਸਾਰਾ ਸਮਾਨ ਜਿਹੜਾ ਪੀਸ ਲਿਆ ਆ। ਮੈਂ ਜੀ ਅਲਸੀ ਦੀਆਂ ਪਿੰਨੀਆਂ ਪਹਿਲੀ ਵਾਰੀ ਬਣਾਉਣ ਲੱਗੀ ਆ, ਤੇ ਮੈਂ ਕਿਹਾ ਚੱਲ ਕੋਈ ਨਾ, ਜੇ ਕੋਈ ਗਲਤੀ ਗੁਲਤੀ ਹੋਊਗੀ ਤਾਂ ਆਪੇ ਮੈਨੂੰ ਯੂਟਿਊਬ ਫੈਮਿਲੀ ਜਿਹੜੀ ਆ ਦੱਸ ਦਊਗੀ ਵੀ ਇੱਦਾਂ ਨਹੀਂ ਇੱਦਾਂ ਕਰ ਲਿਆ ਕਰੋ, ਇੱਦਾਂ ਨਹੀਂ ਇੱਦਾਂ ਕਰ ਲਿਆ ਕਰੋ। ਤੇ ਮੈਂ ਹੈ ਨਾ ਬਣਾ ਕੇ ਮੈਂ ਕਿਹਾ ਚੱਲ ਬਣਾ ਲੈਂਦੇ, ਇਹਦੇ 'ਚ ਕਿਹੜੀ ਗੱਲ ਆ। ਤੇ ਪੰਜੀਰੀ ਤਾਂ ਮੈਂ ਬਹੁਤ ਵਾਰੀ ਬਣਾਈ ਆ, ਪਰ ਪਿੰਨੀਆਂ ਜਿਹੜੀਆਂ ਪਹਿਲੀ ਵਾਰੀ ਬਣਾਈਆਂ ਆ। ਤਾਂ ਕਦੇ ਵੀ ਨਹੀਂ ਇੱਦਾਂ ਨਾ ਹੁੰਦਾ ਸੀਗਾ, ਮੈਂ ਤੇਲ ਲੈ ਆਉਂਦੀ ਹੁੰਦੀ ਸੀ, ਤੇਲ 'ਚ ਹੀ ਮੈਂ ਬਣਾ ਲੈਂਦੀ ਸੀ। ਇੰਨਾ ਕੁ ਆਹ ਜਵੈਣ ਵੀ ਮੈਂ ਕਿਹਾ ਚੱਲ ਪਾ ਲਵਾਂਗੇ ਹੈ ਨਾ। ਅਤੇ ਘਿਓ ਕੱਢਣ ਲੱਗੀ ਤਾਂ ਘਿਓ ਨਾ ਮੇਰੇ ਕੋਲ ਨਿਕਲੇ। ਇਹੀ ਜਿਹੜੀ ਕੜਾਹੀ ਜਿਹਦੇ 'ਚ ਸਮਾਨ ਭੁੰਨਿਆ ਸੀ ਨਾ, ਇਹ ਮੈਂ ਸਾਫ਼ ਕਰਕੇ ਅਤੇ ਇਹਦੇ ਵਿੱਚ ਹੀ ਮੈਂ ਹੁਣ ਜਿਹੜਾ ਬੇਸਣ ਆ ਭੁੰਨ ਲੈਣਾ ਆ। ਤਾਂ ਮੈਂ ਬੇਸਣ ਦਾ ਇੱਕ ਡੂੰਘਾ ਭਰ ਲਿਆ ਅਤੇ ਇਹ ਹੈਗਾ ਘਿਓ, ਜਿੰਨਾ ਕੁ ਘਿਓ ਮੇਰੇ ਕੋਲ ਮਤਲਬ ਇਸ ਬੇਸਣ ਦੇ ਵਿੱਚ ਪੈ ਗਿਆ, ਉਨਾ ਕੁ ਮੈਂ ਪਾ ਲੈਣਾ ਆ। ਅਤੇ ਉਹ ਬਸ ਇਹ ਕਿ ਇਹ ਇੰਨਾ ਹੀ ਆ, ਇਹ 'ਚ ਜਿੰਨਾ ਬੇਸਣ ਪੈ ਗਿਆ ਮੈਂ ਪਾ ਦੇਣਾ, ਵਾਧੂ ਆਪਣਾ ਘਿਓ ਨਹੀਂ ਪਾਉਣਾ, ਨਾ ਆਪਣੇ ਕੋਲ ਹੈਗਾ, ਆਹ ਹੀ ਆ ਇੱਕੋ ਹੀ ਡੱਬਾ ਘਿਓ ਦਾ। ਤਾਂ ਨਾ ਘਿਓ ਨਾ ਪੱਟ ਹੋਵੇ, ਮਸੀਂ ਮੈਂ ਕਿਤੇ ਕਦੇ ਗਰਮ ਇਹਦੇ 'ਚ ਘਿਓ ਜਿਹੜਾ ਉਹ ਪਾ ਪਾ ਕੇ ਮਸੀਂ ਕਿਤੇ ਘਿਓ ਪਾਇਆ ਇੱਧਰ। ਅਤੇ ਫਿਰ ਨਾ ਮੈਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਜਿਹੜਾ ਬੇਸਣ ਪਾ ਦਿੱਤਾ, ਹੌਲੀ ਹੌਲੀ ਬੇਸਣ ਜਿੱਦਾਂ ਮੈਂ ਪਾਇਆ ਤਿੰਨ ਕੁ ਵਾਰੀ ਕਰ ਕਰਕੇ। ਅਤੇ ਜਿਹੜੀ ਇਹ ਨਹੀਂ ਕਹਿਣਾ ਵੀ ਇਹ 'ਚ ਕਿਤੇ ਗੁਠਲੀਆਂ ਵੱਜ ਗਈਆਂ, ਕੋਈ ਗੁਠਲੀਆਂ ਗਠਲੀਆਂ ਕੁਛ ਨਹੀਂ ਵੱਜਦਾ ਹੈਗਾ, ਬੜਾ ਸੋਹਣਾ ਇਹ ਹੋ ਜਾਂਦਾ। ਪਰ ਮੈਂ ਤਿੰਨ ਵਾਰੀ ਕਰਕੇ ਨਾ ਬੇਸਣ ਜਿਹੜਾ ਆ, ਸਾਰਾ ਬੇਸਣ ਮੈਂ ਇਹਦੇ ਵਿੱਚ ਪਾ ਲਿਆ ਸੀਗਾ। ਅਤੇ ਫਿਰ ਮੈਂ ਹੌਲੀ ਹੌਲੀ ਬਿਲਕੁਲ ਘੱਟ ਗੈਸ 'ਤੇ ਇਹਨੂੰ ਮੈਂ ਰੱਖਿਆ, ਅਤੇ ਨਾਲ ਬੇਸਣ ਭੁੱਜਦੇ ਭੁੱਜਦੇ ਮੈਂ ਹੋਰ ਵੀ ਕਈ ਕੰਮ ਕਰਨੇ ਸੀਗੇ। ਤਾਂ ਕਰਕੇ ਨਾ ਤੁਹਾਨੂੰ ਪਤਾ ਹੀ ਆ ਵੀ ਰਸੋਈ ਦੇ ਵਿੱਚ ਕਿੰਨਾ ਖਲਾਰਾ ਪੈ ਜਾਂਦਾ ਆ, ਕਿਤੇ ਪੁੱਛੋ ਹੀ ਨਾ ਕੁਛ ਵੀ। ਤਾਂ ਪਹਿਲਾਂ ਮੇਰਾ ਬੇਟਾ ਆ ਗਿਆ, ਉਹਨੂੰ ਚਾਹ ਚੂਹ ਬਣਾ ਕੇ ਦਿੱਤੀ ਅਤੇ ਮੈਂ ਕਿਹਾ ਚੱਲ ਅੱਜ ਮੈਂ ਬਣਾ ਹੀ ਲੈਂਦੀ, ਤੂੰ ਮੇਰੇ ਨਾਲ ਹੈਲਪ ਜ਼ਰੂਰ ਕਰਾ ਦੀ। ਪਰ ਉਹ ਤਾਂ ਅੰਦਰ ਵੜ ਕੇ ਚਾਹ ਪੀ ਕੇ ਨਾ ਅਤੇ ਉੱਥੇ ਲੰਮਾ ਪੈ ਗਿਆ, ਬਸ ਫੋਨ ਚਲਾਈ ਜਾਵੇ, ਕਹਿੰਦਾ ਮੈਂ ਕੰਮ ਕਰਦਾ ਆ। ਫਿਰ ਤੁਹਾਨੂੰ ਪਤਾ ਹੀ ਆ ਜੇ ਬੱਚਾ ਕਹਿ ਦੇਵੇ ਵੀ ਮੈਂ ਕੰਮ ਕਰਨਾ, ਫਿਰ ਮੈਂ ਉਹਨੂੰ ਕੁਛ ਨਹੀਂ ਕਿਹਾ। ਪਰ ਮੈਂ ਕਿਹਾ ਵੀ ਜਦੋਂ ਪਿੰਨੀਆਂ ਵੱਟਣੀਆਂ ਉਦੋਂ ਜ਼ਰੂਰ ਮੇਰੇ ਨਾਲ ਹੈਲਪ ਕਰਾ ਦੇਈਂ। ਕਹਿੰਦਾ ਚੱਲ ਮੰਮੀ ਮੈਂ ਕਰਾ ਦੂੰਗਾ।
ਫਿਰ ਨਾ ਮੈਂ ਇੱਦਾਂ ਹੀ ਲੱਗੀ ਰਹੀ ਹੌਲੀ ਹੌਲੀ ਨਾ ਬੇਸਣ ਪਾ ਕੇ। ਅਤੇ ਮੈਂ ਨਾ ਇਹਨੂੰ ਥੋੜ੍ਹਾ ਜਿਹਾ ਆਪਾਂ video ਨੂੰ ਰੋਕ ਲਵਾਂਗੇ, ਜੇ ਆਪਾਂ ਸਾਰੀ ਫੁੱਲ video ਬਣਾਉਣ ਲੱਗੇ ਫਿਰ ਤਾਂ ਤਿੰਨ ਚਾਰ ਘੰਟੇ ਦੀ video ਬਣਾ ਜਾਣੀ ਆ। ਅਤੇ ਮੈਂ ਨਾ ਇੱਦਾਂ ਰੋਕ ਰੋਕ ਕੇ video ਬਣਾਈ ਆ, ਤਾਂ ਹੀ ਮੈਂ ਸਾਰਾ ਕੁਛ ਸਮਾਨ ਪਹਿਲਾਂ ਹੀ ਭੁੰਨ ਕੇ ਤਾਂ ਮੈਂ ਦੂਜਾ ਪੀਸ ਲਿਆ ਸੀ। ਮੈਂ ਕਿਹਾ ਜੇ ਸਾਰਿਆਂ ਨੂੰ ਪਤਾ ਹੀ ਆ ਵੀ ਇੱਦਾਂ ਭੁੰਨਣਾ ਆ ਸਮਾਨ, ਭੁੰਨ ਕੇ ਤਾਂ ਪੀਸ ਲੈਣਾ ਹੈ ਨਾ, ਅਤੇ ਇਹਦੇ 'ਚ ਕੀ ਦਿਖਾਉਣ ਵਾਲੀ ਬਾਹਲੀ ਗੱਲ ਆ। ਅਤੇ ਮੈਂ ਕਿਹਾ ਚੱਲ ਕੋਈ ਨਾ, ਕਈ ਵਾਰੀ ਕੋਈ ਭੈਣ ਹੁੰਦੀ ਆ ਮੇਰੇ ਵਰਗੀ ਜਿਹਨੇ ਕਦੇ ਪਿੰਨੀਆਂ ਨਾ ਬਣਾਈਆਂ ਹੋਣਗੀਆਂ, ਅਤੇ ਮੈਂ ਕਿਹਾ ਚੱਲ ਇੱਦਾਂ ਨਾਲੇ ਬਣਾ ਲੈਂਦੇ ਹਾਂ ਅਤੇ ਨਾਲੇ ਆਪਣੇ YouTube family ਦੇ ਨਾਲ ਆਪਾਂ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤਾਂ ਇਸ ਤਰ੍ਹਾਂ ਜੀ ਮੈਂ ਕਿੰਨੀ ਵਾਰੀ ਬੱਚਿਆਂ ਨੂੰ ਦੇਖੋ ਸਮੈਲ ਆਉਂਦੀ ਕਿ ਨਹੀਂ ਆਉਂਦੀ, ਬੇਸਣ ਭੁੱਜਾ ਜਾਂ ਨਹੀਂ ਭੁੱਜਾ। ਉਹ ਕਹਿੰਦੇ ਬਾਹਰ ਤਾਂ ਜੀ ਕਲੋਨੀ ਸਾਰੀ ਬੇਹੋਸ਼ ਕਰਨ ਵਾਲਾ ਕੰਮ ਹੋਇਆ ਪਿਆ ਆ, ਕਿਤੇ ਇੰਨੀ ਸਮੈਲ ਆਉਂਦੀ ਆ ਬਾਹਰ ਤਾਂ, ਕਿਉਂਕਿ ਚਿਮਨੀ ਦੇ ਨਾਲ ਤੁਹਾਨੂੰ ਪਤਾ ਹੀ ਆ ਵੀ ਸਾਰਾ ਜਿਹੜੀ ਸਮੈਲ ਬਾਹਰ ਨਿਕਲ ਜਾਂਦੀ ਆ। ਅਤੇ ਹਾਂ ਫਿਰ ਜੀ ਕਿੰਨਾ ਹੀ ਟਾਈਮ ਤੋਂ ਬਾਅਦ ਬੇਸਣ ਜਿਹੜਾ ਭੁੱਜ ਗਿਆ। ਮੈਂ ਕਿਹਾ ਇਹ ਨਹੀਂ ਸਲੋਅ ਗੈਸ ਨਾਲ ਨਹੀਂ ਗੱਲ ਬਣਨੀ, ਮੈਂ ਤਾਂ ਫਿਰ ਤੇਜ਼ ਹੀ ਕਰਤਾ। ਮੈਂ ਕਿਹਾ ਤੇਜ਼ ਕਰਕੇ ਨਾਲ ਨਾਲ ਆਪਾਂ ਕੜਛੀ ਫੇਰੀ ਜਾਂਦੇ ਹਾਂ। ਫਿਰ ਮੈਂ ਕੀ ਕੀਤਾ, ਚੱਲ ਬੇਸਣ ਭੁੱਜਦੇ ਭੁੱਜਦੇ ਮੈਂ ਕਿਹਾ ਇੱਧਰ ਪਤੀਲਾ ਰੱਖ ਕੇ ਨਾ ਮੈਂ ਇਹਦੇ ਵਿੱਚ ਮੈਂ ਸਵਾ ਕੁ ਕਿੱਲੋ, ਡੇਢ ਕੁ ਕਿੱਲੋ ਦੇ ਕਰੀਬ ਗੁੜ ਪਾ ਤਾ, ਨਾਲ ਦੋ ਗਲਾਸ ਪਾਣੀ ਦੇ ਪਾ ਤੇ, ਕਿਉਂਕਿ ਉਹ ਅੱਗੇ ਹੁੰਦਾ ਸੀ ਜੀ ਵੇਲਣਿਆਂ ਨਾਲ ਪਿੰਨੀਆਂ ਤੋੜਦੇ ਹੁੰਦੇ ਸੀਗੇ, ਘੋਟਣਿਆਂ ਨਾਲ, ਅਤੇ ਹੁਣ ਜੇ ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ ਹੈਗੀਆਂ। ਅਤੇ ਆਹ ਜਿਹੜੇ ਬਦਾਮ ਆ ਨਾ, ਮੈਂ ਡੀ ਮਾਰਟ ਤੋਂ ਸਮਾਨ ਲਿਆਉਂਦੀ ਹੁੰਦੀ ਹਾਂ ਅਤੇ ਗਿਰੀਆਂ ਉੱਦਾਂ ਮੋਟੀਆਂ, ਹੁਣ ਇਹ ਨਹੀਂ ਪਤਾ ਇਹ ਸਹੀ ਹੁੰਦੀਆਂ ਜਾਂ ਕਿੱਦਾਂ ਹੁੰਦੀਆਂ, ਪਰ ਸਮਾਨ ਉੱਥੋਂ ਦਾ ਬਹੁਤ ਸਾਫ਼ ਸੁਥਰਾ ਹੁੰਦਾ ਆ, ਤਾਂ ਅਸੀਂ ਸਮਾਨ ਉੱਥੋਂ ਹੀ ਲਿਆਉਂਦੇ ਹਾਂ, ਵਧੀਆ ਹੁੰਦਾ ਆ। ਅਤੇ ਸਮਾਨ ਕਦੋਂ ਦਾ ਲਿਆ ਕੇ ਰੱਖਿਆ, ਮੈਂ ਕਿਹਾ ਹੁਣ ਤਾਂ ਸਰਦੀਆਂ ਵੀ ਬੀਤ ਜਾਣੀਆਂ, ਬਣਾ ਹੀ ਦਿੰਦੀ ਨਿਆਣਿਆਂ ਨੂੰ, ਨਹੀਂ ਤਾਂ ਸਮਾਨ ਫਿਰ ਕੀ ਕਰਨਾ ਹੈ ਨਾ। ਅਤੇ ਕਿੰਨਾ ਚਿਰ ਟਾਈਮ ਤੋਂ ਬਾਅਦ ਜੀ ਬੇਸਣ ਆਖਰ ਭੁੱਜ ਹੀ ਗਿਆ ਹੈ ਨਾ। ਅਤੇ ਫਿਰ ਇੱਧਰ ਜਿਹੜੀ ਚਾਸ਼ਨੀ ਸਾਡੀ ਉਹ ਵੀ ਬਣ ਗਈ ਸੀ। ਮੈਂ ਫੇਰ ਇਹਨੂੰ ਦੁਬਾਰਾ ਗਰਮ ਕੀਤਾ ਸੀ, ਮੈਂ ਕਿਹਾ ਕਿਤੇ ਠੰਡੀ ਨਾ ਹੋ ਜਾਵੇ, ਹੋਰ ਨਾ ਨਾ ਫਿਰ ਪੰਜੀਰੀ ਜਿਹੀ ਬਣ ਜਾਵੇ, ਉਹ ਵੀ ਨਹੀਂ ਚੰਗੀ ਲੱਗਦੀ। ਮੈਂ ਕਿਹਾ ਐਤਕੀ ਨਿਆਣਿਆਂ ਨੂੰ ਪਿੰਨੀਆਂ ਹੀ ਬਣਾ ਕੇ ਦਿੰਦੀ ਹਾਂ, ਭਾਵੇਂ ਜੋ ਮਰਜ਼ੀ ਹੋ ਜਾਵੇ। ਤੁਸੀਂ ਵੀ ਇਸੇ ਤਰ੍ਹਾਂ ਪਿੰਨੀਆਂ ਬਣਾਉਂਦੇ ਆ? ਜੇ ਤੁਸੀਂ ਬਣਾਉਂਦੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮੇਰੀ video ਨੂੰ ਚਲਦੀ ਚਲਦੀ ਨੂੰ ਨਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਪਤਾ ਨਹੀਂ ਅੱਜ ਕੱਲ੍ਹ ਕੀ ਗੱਲ ਹੋ ਗਈ ਹੈ, ਤੁਸੀਂ ਮੇਰੇ ਨਾਲ ਗੁੱਸੇ ਹੋਏ ਆ, ਮੇਰੀ video ਨੂੰ ਵਿਊ ਹੀ ਨਹੀਂ ਆਉਂਦੇ ਹੈਗੇ। ਤੁਸੀਂ ਨਾ ਮੇਰੀ video ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜੇ ਸ਼ੇਅਰ ਕਰੋਗੇ ਤਾਂ ਜ਼ਰੂਰ ਕੋਈ ਨਾ ਕੋਈ ਦੇਖੂਗਾ ਹੀ, ਹੈ ਨਾ। ਅਤੇ ਆਹ ਦੇਖੋ ਫਿਰ ਜਦ ਬੇਸਣ ਭੁੱਜ ਗਿਆ ਨਾ, ਸਾਰਾ ਸਮਾਨ ਜਿਹੜਾ ਆ ਮੈਂ ਇਹਦੇ ਵਿੱਚ ਪਾ ਦਿੱਤਾ। ਅਤੇ ਇੱਧਰ ਫਿਰ ਮੈਂ ਹੁਣ ਆਹ ਅਲਸੀ ਵੀ ਇਹਦੇ ਵਿੱਚ ਪਾ ਦਿੱਤੀ। ਮੁੰਡਾ ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਸੀ ਵੀ ਮੰਮੀ ਨੇ ਸਾ ਇੰਨੀਆਂ ਪਿੰਨੀਆਂ ਬਣਾਉਣੀਆਂ ਆ, ਕਹਿੰਦਾ ਮੈਂ ਤਾਂ ਕਿਹਾ ਥੋੜ੍ਹਾ ਜਿਹਾ ਸਮਾਨ ਬਣਾਉਣਾ। ਮੈਂ ਕਿਹਾ ਹੁਣ ਘੜੀ ਘੜੀ ਥੋੜ੍ਹੀ ਕਿਤੇ ਇਹ ਕੰਮ ਹੁੰਦੇ ਆ, ਵੀ ਇੱਕੋ ਵਾਰੀ ਆਪਾਂ ਬਣਾ ਲੈਣੀਆਂ ਜਿਹੜੀਆਂ ਬਣਾਉਣੀਆਂ ਆ। ਫਿਰ ਆ ਹੀ ਗਿਆ ਓਨਾ ਚਿਰ ਨੂੰ, ਅਤੇ ਫਿਰ ਉਹਨੇ ਨਾ ਮੇਰੇ ਨਾਲ ਹੈਲਪ ਕਰਾਈ।
ਚੱਲ ਕਹਿੰਦਾ ਉੱਦਾਂ ਹੀ ਮੰਮੀ ਆਵਾਜ਼ਾਂ ਮਾਰਦੀ ਰਹਿੰਦੀ, ਵੀ ਇਹਨੂੰ ਇਹ ਹੁੰਦਾ ਵੀ ਮੈਨੂੰ ਆਸਰਾ ਹੁੰਦਾ, ਮੇਰੇ ਕੋਲ ਖੜ੍ਹਾ ਹੋ ਜਾਵੇ ਇੱਕ ਜਣਾ ਆ ਕੇ। ਅਤੇ ਗੱਲ ਉੱਦਾਂ ਸਹੀ ਵੀ ਹੈਗੀ ਆ ਵੀ ਕੋਲ ਰਵੇ ਨਾ ਕੋਈ ਜਣਾ, ਗੱਲਾਂ ਬਾਤਾਂ ਕਰਦਾ ਰਵੇ ਤਾਂ ਆਸਰਾ ਜਿਹਾ ਹੋ ਜਾਂਦਾ ਆ। ਤਾਂ ਪਰ ਮੈਂ ਨਾ ਫਿਰ ਆ ਹੌਲੀ ਹੌਲੀ ਲੱਗੀ ਹਿਲਾਉਣ, ਫਿਰ ਮੈਂ ਦਬਕਾ ਜਿਹਾ ਮਾਰਿਆ, ਫਿਰ ਆ ਗਿਆ ਉੱਦਾਂ। ਮੈਂ ਕਿਹਾ ਚੱਲ ਹੁਣ ਇਹਦੇ 'ਚ ਚਾਸ਼ਨੀ ਪਵਾ। ਕਹਿੰਦਾ ਮੈਨੂੰ ਕੀ ਪਤਾ। ਮੈਂ ਕਿਹਾ ਇਹਦੇ 'ਚ ਕੀ ਹੈ, ਪਤੀਲਾ ਚੱਕ, ਮੈਂ ਪੌਣੀ ਰੱਖਦੀ, ਤੂੰ ਵਿੱਚ ਪਾ ਦੇ ਇਹਨੂੰ, ਹੋਰ ਕੀ ਕਰਨਾ ਇੱਥੇ। ਮੈਂ ਫਿਰ ਆ ਪੌਣੀ ਫੜੀ ਤੇ ਉਹਨੇ ਚੱਕ ਕੇ ਚਾਹਣੀ ਜਿਹੜੀ ਆ ਵਿੱਚ ਪਾਤੀ। ਚਾਹਣੀ ਜਿਹੜੀ ਆ ਨਾ ਪਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਵਿੱਚ ਜਿਹੜੇ ਕਈ ਵਾਰੀ ਡੱਕੇ ਜਿਹੇ ਹੁੰਦੇ ਆ ਅਤੇ ਜਾਂ ਗੁੜ 'ਚ ਨਾ ਮੈਲ ਜਿਹੀ ਹੁੰਦੀ ਆ, ਅਤੇ ਜਿਹੜੀ ਮੈਲ ਜਿਹੀ ਉਹ ਤਾਂ ਚੱਲ ਥੱਲੇ ਬਹਿ ਜਾਂਦੀ, ਜਿਹੜੇ ਡੱਕੇ ਜਿਹੇ ਆ, ਇਸ ਕਰਕੇ ਆਪਾਂ ਨੂੰ ਚਾਹਣੀ ਪਾਉਣੀ ਜਿਹੜੀ ਬਹੁਤ ਜ਼ਰੂਰੀ ਆ। ਆਹ ਦੇਖ ਲਓ, ਮੈਂ ਜਦੋਂ ਚੌਲ ਵੀ ਬਣਾਵਾਂ ਨਾ ਮਿੱਠੇ, ਮੈਂ ਇੱਦਾਂ ਚਾਹਣੀ ਮੈਂ ਪੁਣ ਕੇ ਹੀ ਪਾਉਂਦੀ ਹੁੰਦੀ, ਇੱਦਾਂ ਨਹੀਂ ਹੈਗਾ ਵੀ ਸਿੱਧਾ ਗੁੜ ਪਾ ਦੇਣਾ। ਅਤੇ ਇਹ ਕਹਿੰਦਾ ਮੰਮੀ ਇਹ ਕਾਹਤੋਂ ਛੱਡਿਆ? ਮੈਂ ਕਿਹਾ ਇਹਦੇ ਵਿੱਚ ਦੇਖ ਗੁੜ ਦੇ ਥੱਲੇ ਕਿੰਨੀ ਮੈਲ ਆ। ਅਤੇ ਮੈਂ ਇੱਦਾਂ ਚੱਕ ਕੇ ਪੌਣੀ ਪਤੀਲੇ ਦੇ ਵਿੱਚ ਸਿੱਟ ਦਿੱਤੀ। ਫਿਰ ਫਿਰ ਨਾ ਅਸੀਂ ਫਟਾਫਟ, ਮੈਂ ਕਿਹਾ ਹੁਣ ਇਹਨੂੰ ਨਾ ਆਪਾਂ ਰਲਾ ਲੈਂਦੇ ਦੋਨੇ ਜਾਣੇ। ਮੈਂ ਤਾਂ ਇੱਕ ਕੁੰਡੇ ਤੋਂ ਮੈਂ ਫੜਿਆ, ਇੱਕ ਕੁੰਡੇ ਤੋਂ ਮੇਰੇ ਬੇਟੇ ਨੇ, ਤਾਂ ਦੋਨਾਂ ਜਾਣਿਆਂ ਨੇ ਨਾ ਦੋ ਸਿੱਪੀਆਂ ਦੇ ਨਾਲ ਇਹ ਵੀ ਅਸੀਂ ਫਿਰ ਫਟਾਫਟ ਇਹਨੂੰ ਰਲਾਇਆ। ਅਤੇ ਮੈਂ ਸਾਰੀ video ਨਹੀਂ ਬਣਾਈ, ਜੇ ਬਣਾਉਂਦੀ ਤਾਂ ਤਿੰਨ ਚਾਰ ਘੰਟੇ ਦੀ video ਬਣ ਜਾਣੀ ਸੀ। ਮੈਂ video ਨੂੰ ਨਾ ਸਕਿੱਪ ਕਰ ਕਰਕੇ ਬਣਾਇਆ, ਥੋੜ੍ਹਾ ਜਿਹਾ ਬਣਾ ਲੈਂਦੀ ਸੀ, ਫਿਰ ਰੱਖ ਦਿੰਦੀ ਸੀ। ਅਤੇ ਇੱਧਰ ਦੇਖੋ ਮੁੰਡਾ ਹੈ ਨਾ ਕਹਿੰਦਾ ਵੀ ਮੰਮੀ ਦੀ ਹਾਈਟ ਘੱਟ ਕਰਕੇ ਮੰਮੀ ਕੋਲ ਕੜਛੀ ਨਹੀਂ ਫਿਰਦੀ ਹੈਗੀ। ਦੇਖ ਲਓ ਹੈ ਨਾ, ਬੱਚੇ ਮਾਵਾਂ ਨੂੰ ਕਹਿੰਦੇ ਹੁੰਦੇ ਆ, ਹੁਣ ਫਿਰ ਇੱਦਾਂ ਟੀਚਰਾਂ ਕਰਦੇ ਆ ਵੀ ਇਹਨਾਂ ਮਾਵਾਂ ਨੇ ਤੁਹਾਨੂੰ ਜਨਮ ਦਿੱਤਾ, ਅੱਜ ਤੁਹਾਡੀ ਹਾਈਟ ਵੱਧ ਗਈ ਅਤੇ ਤੁਸੀਂ ਗੱਲਾਂ ਮਾਰਦੇ ਫਿਰਦੇ ਆ, ਹੈ ਨਾ। ਅਤੇ ਫਿਰ ਨਾ ਅਸੀਂ ਇੱਦਾਂ ਕਰਕੇ ਮੈਂ ਕਿਹਾ ਲਿਆ ਮੈਂ ਵੀ ਤੇਰੇ ਨਾਲ ਹੈ, ਮੇਰੇ ਆਪਾਂ ਦੋਨੇ ਜਾਣੇ ਰਲਾਉਂਦੇ ਹਾਂ। ਇਹਨੇ ਲੱਕੜ ਦੀ ਕੜਛੀ ਜਿਹੀ ਮੇਰੇ ਕੋਲ ਫੜ ਲਈ। ਆਹ ਦੇਖਿਓ ਇੱਧਰ ਜ਼ਰੂਰ ਕਹੂਗਾ ਇੱਦਾਂ ਥੱਲੇ ਨੂੰ ਹੋ ਕੇ, ਆਹ ਦੇ ਦੇਖਿਆ, ਇਹਨੇ ਇਹ ਕਿਹਾ ਸੀ ਵੀ ਮੰਮੀ ਦੀ ਹਾਈਟ ਘੱਟ ਆ, ਵੀ ਤਾਂ ਕਰਕੇ ਮੰਮੀ ਤੋਂ ਕੜਛੀ ਨਹੀਂ ਫਿਰਦੀ, ਵੀ ਇੱਥੇ ਮੰਮੀ ਆ, ਇੱਥੇ ਮੈਂ ਆ। ਦੇਖ ਲਓ ਹੁਣ ਹੈ ਨਾ, ਬੱਚੇ ਵੱਡੇ ਹੋ ਗਏ, ਬੱਚੇ ਤਾਂ ਬੱਚੇ ਹੀ ਰਹਿੰਦੇ ਭਾਵੇਂ ਜਿੱਡੇ ਮਰਜ਼ੀ ਤੁਸੀਂ ਹੋ ਜਾਓ, ਹੈ ਨਾ। ਫਿਰ ਮੈਂ ਕੀ ਕੀਤਾ, ਮੈਂ ਨਾ ਚੁੰਨੀ ਬਣਾ ਲਈ ਅਤੇ ਕਿਉਂਕਿ ਮੈਨੂੰ ਕੰਮ ਕਰਦੀ ਕਰਦੀ ਨੂੰ ਗਰਮੀ ਬੜੀ ਲੱਗਣ ਲੱਗ ਪਈ, ਤਾਂ ਮੈਂ ਤਾਂ ਉਹ ਸ਼ੋਲ ਵੀ ਲਾਹ ਕੇ ਰੱਖਤਾ। ਮੈਂ ਕਿਹਾ ਮੇਰੀ ਫੋਟੋ ਨਾ ਵਿੱਚ ਲਿਆਵੀਂ ਨੰਗੇ ਸਿਰ ਇੱਦਾਂ ਹੈ ਨਾ, ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਅਤੇ ਫਿਰ ਮੈਂ ਕੀ ਕੀਤਾ, ਮੈਂ ਸਿੱਪੀ ਦੇ ਨਾਲ ਅਤੇ ਉਹਨੇ ਇਹਦੇ ਨਾਲ, ਆਹ ਲੱਕੜ ਦੀ ਕੜਛੀ ਨਾਲ ਫਟਾਫਟ ਅਸੀਂ ਨਾ ਇਹਨੂੰ ਸਮਾਨ ਨੂੰ ਸਾਰੇ ਨੂੰ ਰਲਾਇਆ। ਮੈਂ ਕਿਹਾ ਰਲਾ ਲਈਏ ਅਤੇ ਫਿਰ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਕੇ ਆਵੋ। ਤਾਂ ਕਹਿੰਦਾ ਆਪਣਾ ਅਸੀਂ ਕਿਹੜਾ ਗੰਦੇ ਹਾਂ ਵੀ ਅਸੀਂ ਹੱਥ ਧੋਤੇ ਹੀ ਆ। ਮੈਂ ਕਿਹਾ ਨਹੀਂ, ਦੁਬਾਰਾ ਧੋ ਕੇ ਆਓ, ਆਪਾਂ ਪਿੰਨੀਆਂ ਬਣਾਉਣੀਆਂ ਆ। ਤਾਂ ਫਿਰ ਅਸੀਂ ਕੀ, ਮੈਂ ਕੀ ਕੀਤਾ, ਇਹਨੂੰ ਰਲਾ ਕੇ ਨਾ ਚੰਗੀ ਤਰ੍ਹਾਂ, ਤਾਂ ਬ ਉਹ ਤਾਂ ਕਿੰਨਾ ਟਾਈਮ ਲੱਗ ਗਿਆ, ਰਲਾਉਣਾ ਕਿਹੜਾ ਸੌਖਾ ਪਿਆ ਆ ਕਿਤੇ। ਮੈਂ ਤਾਂ ਕਹਿੰਦੀ ਹਲਵਾਈਆਂ ਵਾਲੀ ਕੜਾਹੀ ਲੈ ਆਵੇ ਤਾਂ ਵੱਡਾ ਖੁਰਚਣਾ ਲਿਆਵੇ, ਉਹਨਾਂ ਰਲਾਉਣਾ ਚਾਹੀਦਾ ਇਹਨੂੰ ਸਮਾਨ ਨੂੰ ਸਾਰੇ ਨੂੰ।
ਫਿਰ ਰਲਾਉਣ ਤੋਂ ਬਾਅਦ ਨਾ ਅਸੀਂ ਫਿਰ ਬੈੱਡ 'ਤੇ ਰੱਖ ਲਈ। ਮੈਂ ਤਾਂ ਕੜਾਹੀ ਦੇ ਇੱਕ ਥੱਲੇ ਪਹਿਲਾਂ ਡੋਂਗਾ ਜਿਹਾ ਰੱਖ ਲਿਆ, ਉੱਤੇ ਕੜਾਹੀ ਰੱਖ ਲਈ। ਅਤੇ ਤੁਸੀਂ ਪਿੰਨੀਆਂ ਕਿੱਦਾਂ ਬਣਾਉਂਦੇ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਪਹਿਲੀ ਵਾਰੀ ਪਿੰਨੀਆਂ ਬਣਾਈਆਂ ਆ। ਜੋ ਵੀ ਕਮੀ ਪੇਸ਼ੀ ਹੈਗੀ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਅੱਗੇ ਤੋਂ ਤਾਂ ਜੋ ਸਹੀ ਪਿੰਨੀਆਂ ਬਣਾ ਸਕਾਂ। ਅਤੇ ਪਰ ਬਣੀਆਂ ਉੱਦਾਂ ਬਹੁਤ ਸਵਾਦ ਏ। ਮੈਂ ਪਿੰਨੀਆਂ ਕੱਲ੍ਹ ਬਣਾਈਆਂ ਸੀ, ਤਾਂ ਆਪਾਂ ਸਵੇਰੇ ਮੈਂ ਪਿੰਨੀਆਂ ਆਪਾਂ ਉੱਠ ਕੇ ਸਾਰਿਆਂ ਨੇ ਇੱਕ ਇੱਕ ਪਿੰਨੀ ਖਾਧੀ। ਅਤੇ ਸਾਰੇ ਬਾਅਦ 'ਚ ਜੀ ਆਪਾਂ ਪਿੰਨੀਆਂ ਵੱਟਣ ਲੱਗ ਪਏ ਦੋਨੇ ਮਾਂ ਪੁੱਤ। ਤਾਂ ਅਸੀਂ ਫਿਰ ਪਿੰਨੀਆਂ ਵੱਟਣ ਕਾਫੀ ਟਾਈਮ ਲੱਗ ਗਿਆ। ਕਹਿੰਦਾ, ਲੈ ਮੰਮੀ ਦੇਖ ਲੈ, ਇਹਨੂੰ ਹੀ ਲੱਗ ਗਿਆ ਟਾਈਮ ਵੱਟਣ ਨੂੰ, ਇੰਨਾ ਟਾਈਮ ਲੱਗ ਗਿਆ। ਮੈਂ ਕਿਹਾ ਇੱਦਾਂ ਹੀ ਆ। ਤਾਂ ਆਪਾਂ ਇੰਨਾ ਕੁ ਸਾਈਜ਼ ਹੀ ਪਿੰਨੀ ਦਾ ਰੱਖਿਆ, ਬਾਹਲੀਆਂ ਵੱਡੀਆਂ ਨਹੀਂ। ਮੈਂ ਕਿਹਾ ਫਿਰ ਖਾ ਵੀ ਨਹੀਂ ਹੁੰਦੀਆਂ ਹੈਗੀਆਂ। ਅਤੇ ਸਵੇਰੇ ਇੱਕ ਇੱਕ ਪਿੰਨੀ ਖਾਧੀ, ਨਾਲ ਚਾਹ ਦਾ ਕੱਪ ਕੱਪ ਪੀ ਕੇ। ਅਤੇ ਮੈਂ ਕਿਹਾ ਹੁਣ ਦੁਪਹਿਰ ਤੱਕ ਭੁੱਖ ਨਹੀਂ ਲੱਗਣੀ, ਮੈਨੂੰ ਤਾਂ ਸੱਚੀ ਨਹੀਂ ਲੱਗਣੀ। ਚਲੋ ਬੱਚੇ ਤਾਂ ਕੰਮ ਕਰਦੇ, ਇਹਨਾਂ ਨੂੰ ਤਾਂ ਲੱਗੇ ਹੀ ਜਾਂਦੀ ਹੈ, ਹੈ ਨਾ। ਕਾਫੀ ਟਾਈਮ ਸਾਨੂੰ ਲੱਗ ਗਿਆ ਪਿੰਨੀਆਂ ਵੱਟਣ ਨੂੰ। ਮੈਨੂੰ ਲੱਗਦਾ ਅਸੀਂ ਤਾਂ ਪੌਣਾ ਘੰਟਾ ਘੰਟਾ ਅਸੀਂ ਲਾ ਹੀ ਦਿੱਤਾ ਪਿੰਨੀਆਂ ਵੱਟਦਿਆਂ ਨੂੰ। ਅਤੇ ਫਿਰ ਇੱਦਾਂ ਹੌਲੀ ਹੌਲੀ, ਵਿੱਚ ਗਰਮ ਸੀ ਨਾ ਹਾਲੇ ਕਰਕੇ, ਤਾਂ ਹੌਲੀ ਹੌਲੀ ਪਿੰਨੀਆਂ ਵੱਟਦੇ ਰਹੇ। ਅਤੇ ਪਿੰਨੀਆਂ ਵੱਟਣ ਤੋਂ ਬਾਅਦ ਸਾਡੀ ਵਹੁਟੀ ਕਹਿੰਦੀ, ਮੈਂ ਮੰਮੀ ਤੁਸੀਂ ਕਰਦ ਕਾਹਤੋਂ ਫੜੀ ਆ ਹੱਥ ਵਿੱਚ ਚਾਕੂ? ਮੈਂ ਕਿਹਾ ਇਹ ਮੇਰੀ ਸੱਸ ਕਹਿੰਦੀ ਹੁੰਦੀ ਸੀ ਵੀ ਚੀਜ਼ ਨੂੰ ਨਜ਼ਰ ਨਾ ਲੱਗੇ, ਇਸ ਕਰਕੇ ਹੈ ਨਾ ਕੋਈ ਵੀ ਚੀਜ਼ ਆ ਉਹ 'ਤੇ ਇੱਦਾਂ ਚਾਕੂ ਜਿਹੜਾ ਰੱਖ ਦਈਦਾ ਆ, ਤਾਂ ਫਿਰ ਹੈ ਨਾ ਨਜ਼ਰ ਨਹੀਂ ਲੱਗਦੀ ਹੈਗੀ। ਮੈਂ ਕਿਹਾ ਵੀ ਇਹ ਕਹਿੰਦਾ ਹੁੰਦਾ ਹੀ ਆ ਮਾਵਾਂ ਨੂੰ ਵੀ ਮੇਰੇ ਬੱਚਿਆਂ ਨੇ ਚੀਜ਼ ਖਾਣੀ ਆ, ਕਿਤੇ ਨਜ਼ਰ ਨਾ ਲੱਗੇ, ਹੈ ਨਾ। ਮੈਂ ਵੀ ਇੱਦਾਂ ਹੀ ਹੈ ਨਾ ਹੱਥ ਵਿੱਚ ਕਰਦ ਜਿਹੀ ਫੜ ਕੇ ਅਤੇ ਮੈਂ ਕਿਹਾ ਤੂੰ ਹੁਣ ਮੇਰੀ video ਬਣਾ ਦੇ। ਤਾਂ ਤੁਹਾਨੂੰ ਮੇਰਾ ਇਹ ਪਿੰਨੀਆਂ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਤੁਸੀਂ ਜ਼ਰੂਰ।